ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹ, ਅਹ, ਡੀ- ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨੁਸਾਰ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦੋਰਾਂਗਲਾ ਅ, ਜਿਹੜੇ ਉਹਨਾਂ ਨੇ ਇੱਕ ਪੈਟਰੋਲਿੰਗ ਦੇ ਦੌਰਾਨ ਠਾਕਰਪੁਰ ਪਿੰਡ ਦੀ ਸਾਈਡ ਤੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੀ ਸਰਚ ਦੇ ਦੌਰਾਨ ਉਹਨਾਂ ਨੂੰ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਮਿਲੀ। ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ। ਪੁਲਿਸ ਉਹਦੇ ਵਿੱਚ ਪੁੱਛਗਿੱਛ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਾਈ ਸੀ, ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ, ਅ, ਜੋ ਦੋ ਕਿਲੋ ਅ, ਕੁਛ ਇੱਕ ਸੌ ਪਚਵੰਜਾ ਗ੍ਰਾਮ ਅ, ਹੈਰੋਇਨ ਔਰ ਦੋ ਪਿਸਟਲ ਜਿਹੜੇ ਆ ਉਹ, ਪਰ ਉਹ ਇਹਨਾਂ ਨੂੰ ਅ, ਮੁੜ ਕੇ ਲੱਭੇ ਨਹੀਂ ਹੈਗੇ। ਉਸ ਸੰਬੰਧੀ ਪਹਿਲਾਂ ਹੀ ਪੁ- ਪੁਲਿਸ ਦੀ ਕੋਲ ਇਨਫੋਰਮੇਸ਼ਨ ਸੀ। ਉਸ ਸੰਬੰਧੀ ਅਸੀਂ ਪ- ਸਾਡੇ ਕੋਲ ਇੱਕ ਕੇਸ ਰਜਿਸਟਰ ਆ ਅ, ਪਿਛਲੇ ਅ, ਚੌਦਾਂ ਤਰੀਕ ਦਾ, ਅ, ਪਿਛਲੇ ਮਹੀਨੇ ਦਾ। ਉਹ ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਮੰਗਾਇਆ ਸੀਗਾ। ਇਹਨੂੰ ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਅ, ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਨਾਂ ਕੋਲ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਅ, ਦੱਸਤਾ। ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ ਉਹ ਵੀ ਅ, ਪੁਲਿਸ ਦੀ ਰਡਾਰ ਤੇ ਆ, ਉਹ ਉਹਨੂੰ ਵੀ ਬਹੁਤ ਜਲਦੀ ਰਿਮਾਂਡ ਤੇ ਲਿਆਂਦਾ ਜਾਊਗਾ। ਜਿਹੜਾ ਇਹਨਾਂ ਵਿੱਚੋਂ ਇੱਕ ਇੱਕ ਲੜਕਾ ਨਾਬਾਲਗ ਵੀ ਆ ਔਰ ਉਹ ਕਾਫੀ ਤੇਜ਼ ਤਰਾਰ ਹੈਗਾ, ਉਹ ਵੀ ਅ, ਇਹ ਇੱਦਾਂ ਕਾਫੀ ਕੰਮ ਕਰ ਰਿਹਾ ਸੀਗਾ। ਤਾਂ ਇਸ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਹੁਣ ਤੱਕ ਦੋ ਕਿਲੋ ਅ, ਤੇ ਦੋ ਸੌ ਦੋ ਕਿਲੋ ਤੇ ਦੋ ਸੌ ਪਚਵੰਜਾ ਤਿੰਨ ਸੌ ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਟਲ ਅਮ, ਅ, ਬਰਾਮਦ ਹੋ ਚੁੱਕੇ ਆ। ਜਿਹੜੀ ਇਹਨਾਂ ਤੋਂ ਫਰਦਰ ਜਿਹੜੀ ਆ ਜਿਹੜੀ ਪਿੱਛੇ ਇਹਨਾਂ ਨੇ ਜੋ ਜੋ ਕੀਤਾ ਵਾ, ਉਹਦੀ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਚੱਲ ਰਹੀ ਆ ਤੇ ਜਿਹਦੇ ਤੋਂ ਹੋਰ ਅ, ਕਾਫੀ ਰਿਕਵਰੀ ਹੋਣ ਦੀ ਆਸ ਆ। ਇਸੇ ਤਰੀਕੇ ਨਾਲ ਪੁਲਿਸ ਨੇ ਜਿਹੜੇ ਜ- ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਤੇ ਅ, ਕੋਈ ਅ, ਅ, ਕਾਫੀ ਸ਼ੀਸ਼ੇ ਸ਼ੀਸ਼ੇ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੇ ਜਾ ਕੇ, ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜੇ ਆ ਅਰੈਸਟ ਕਰ ਰਹੇ ਆ ਤੇ ਚਾਰ ਬੰਦੇ ਜਿਹੜੇ ਆ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ। ਤਾਂ ਇਸ ਤਰੀਕੇ ਨਾਲ, ਹਾਂਜੀ ਹਾਂਜੀ, ਉਸ ਸੰਬੰਧੀ ਜਿਹੜੇ ਨੌ ਬੰਦੇ ਪੁਲਿਸ ਅਰੈਸਟ ਕੀਤੇ ਜਾ ਚੁੱਕੇ ਆ ਤੇ ਗੁਰਦਾਸਪੁਰ ਪੁਲਿਸ ਜਿਹੜੀ ਆ ਜਿਹੜੇ ਨਸ਼ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਅ, ਮੁਹਿੰਮ ਵਿੱਚ ਬਹੁਤ ਅ, ਚ- ਅੱਛੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਸ ਸੰਬੰਧੀ ਕਾਫੀ case register, daily case register ਕੀਤੇ ਜਾ ਰਹੇ।
ਟੋਟਲ ਨੌ ਬੰਦੇ ਅਰੈਸਟ ਹੋਏ ਜੀ।
ਸਾਰੇ ਕਿੰਨੇ ਚਿਰ ਤੋਂ ਪਾਕਿਸਤਾਨ ਦੇ ਸੰਪਰਕ ਦੇ ਵਿੱਚ ਸੀ, ਕੋਈ ਪਤਾ ਚੱਲਿਆ?
ਇਹ ਇਹ ਇਹਨਾਂ ਨੇ ਇਹ ਪਿਛਲੇ ਇੱਕ ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ, ਤਾਂ ਉਸ ਉਦੋਂ ਹੀ ਇਹਨਾਂ ਨੇ ਦੋ ਤਿੰਨ ਦਿਨ ਜੋ ਸਮਾਨ ਮੰਗਾਇਆ ਸੀਗਾ ਜੋ ਇਹਨਾਂ ਦੇ ਜੋ ਇਹਨਾਂ ਦੀ ਪੁੱਛਗਿੱਛ ਆ।
ਇਹਨਾਂ ਦੇ ਪਿੰਡ ਦਾ ਬੰਦਾ ਜੇਲ੍ਹ ਚੋਂ ਲਿੰਕ ਕਰਾਇਆ, ਬੰਦਾ ਜੇਲ੍ਹ 'ਚ ਹੀ ਪਿੰਡ ਦਾ ਉਹਨੂੰ ਲਿੰਕ ਕਰਾਇਆ
ਹਾਂਜੀ,
ਜੇਲ੍ਹ 'ਚ ਵੀ ਕੋਈ ਹੈਗਾ ਜੀ?
ਸੀ।
ਹਾਂ, ਇਹਨਾਂ ਦਾ ਕੋਈ ਬੰਦਾ ਆ, ਇਹਨਾਂ ਦਾ ਕੋਈ ਇਹਨਾਂ ਨੇ ਇਹਨਾਂ ਦਾ ਲਿੰਕ ਆ, ਉਹ ਇਹਨਾਂ ਨੇ ਸਾਨੂੰ ਦੱਸ- ਦੱਸਿਆ ਹੈਗਾ ਆ, ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਹਾਂ ਔਰ ਉਹ ਬੰਦੇ ਦੀ ਜਲਦੀ ਅਰੈਸਟ ਹੋਣ ਦੇ ਆਸਾਰ ਆ।
ਜਿਹੜੀ ਕੰਸਾਈਨਮੈਂਟ ਮੰਗਵਾਉਂਦੇ ਸੀ, ਆਪਣੇ ਵਾਸਤੇ ਮੰਗਵਾਉਂਦੇ ਸੀ ਜਾਂ ਕਿਸੇ ਹੋਰ ਨੂੰ ਮੰਗਵਾਉਂਦੇ ਸੀ?
ਨਹੀਂ, ਉਹ ਇਹ ਅੱਗੇ ਭੇਜ ਅੱਗੇ ਸਪਲਾਈ ਦਿੰਦੇ ਸੀਗੇ।
ਆਉਂਦੀ ਡਰੋਨ ਥਰੂ ਹੀ ਇਹ ਪਹਿਲਾਂ ਬੈਠੇ ਹੁੰਦੇ ਸੀ ਲੋਕਾਂ?
ਡਰੋਨ ਥਰੂ ਡਰੋਨ ਥਰੂ ਆਉਂਦੀ ਸੀ।
ਲੋਕੇਸ਼ਨ ਪਹਿਲਾਂ ਕੋਈ ਟ੍ਰੇਸ ਹੁੰਦੀ ਸੀ ਇਹਨਾਂ ਦੀ?
ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ, ਉਹ ਇਹਨਾਂ ਨੂੰ ਦੱਸਦੇ ਸੀ ਵੀ ਇੱਥੇ ਬੈਠੋ ਔਰ ਉੱਥੇ ਉੱਥੇ ਹੀ ਆਉਂਦੀ ਸੀ।
ਇਹ ਪਾਕਿਸਤਾਨ ਦੇ ਨਾਲ ਜਿਹੜਾ ਜੇ ਸੰਪਰਕ ਚ ਹੈਗੇ, ਕਿਸ ਤਰ੍ਹਾਂ WhatsApp ਰਾਹੀਂ ਗੱਲ ਕਰਦੇ ਸੀ, ਕਾਲਿੰਗ ਕਰਦੇ ਸੀ, ਕਿੱਦਾਂ?
ਨਹੀਂ, ਉਹ ਜਿਹੜਾ ਜਿਹੜਾ ਦੂਜਾ ਬੰਦਾ ਇਹਨਾਂ ਨੇ ਦੱਸਿਆ, ਉਹ ਲਿੰਕ ਵਿੱਚ ਹੈਗਾ ਉੱਥੇ।
ਕਿਹਦੇ ਨਾਲ ਹੈਗਾ ਮਸਲਾ?
ਵੀ ਉਹਦੇ ਵਾਸਤੇ ਕੰਮ ਕਰਦੇ।
ਹਾਂਜੀ, ਪ- ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹਨੇ ਵੀ ਆਹ ਵਾ, ਪਰ ਉਹ ਪਾਕਿਸਤਾਨ ਦੇ ਨਾਮ ਹੋ ਸਕਦਾ ਝੂਠਾ ਵੀ ਹੋਵੇ, ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ।
ਕਿਹਦੇ ਨਾਲ ਹੈਗਾ ਪਾਕਿਸਤਾਨ ਚ, ਕੌਣ ਕੋਈ ਤਸਕਰ? ਉਹ ਵੈਰੀਫਾਈ ਹੋ ਗਿਆ।
ਹਾਂ, ਉਹ ਵੈਰੀਫਾਈ ਉਹ ਵੈਰੀਫਾਈਡ ਹੈ।
ਪਰਿਵਾਰ ਇਹਨਾਂ ਦਾ ਪਰਿਵਾਰ ਇਹਨਾਂ ਦਾ ਕਹਿ ਰਿਹਾ ਕਿ ਸੁੱਤਿਆਂ ਨੂੰ ਘਰੋਂ ਚੁੱਕ ਕੇ ਲੈ ਗਏ ਤੇ ਕਹਿੰਦੇ ਕਿ ਪੁੱਛ ਗਿੱਛ ਵਾਸਤੇ ਖੜਦੇ ਆ ਤੇ ਬਾਅਦ ਚ ਕੇਸ ਪਾਤਾ, ਜੋ ਪਰਿਵਾਰ ਕਹਿ ਰਿਹਾ।
ਹਮ, ਨਹੀਂ ਨਹੀਂ ਨਹੀਂ, ਉਹ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲ ਰਹੀ ਹੈ।